ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਜੁਗੋ ਜੁਗ ਅਟਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਤੋਂ ਆਇਆ ਅੱਜ ਦਾ ਫਰਮਾਨ, ਯਾਨੀ ਕਿ ਪੰਜ ਜਨਵਰੀ ਦਾ ਫਰਮਾਨ ਦੱਸਣ ਲੱਗੀ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਅੱਜ ਦਾ ਫਰਮਾਨ ਹੈਗਾ ਹੈ ਰਾਗ ਬਿਲਾਵਲ ਮਹੱਲਾ ਪੰਜਵਾਂ, ਘਰ ਤੇਰ੍ਹਵਾਂ, ਪੜਤਾਲ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੋਹਨ ਨੀਂਦ ਨ ਆਵੇ ਹਾਵੇ, ਹਾਰ ਕਜਰ ਬਸਤਰ ਅਪਰਨ ਕੀਨੇ, ਉਡੀਨੀ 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 ਕਬ ਘਰ ਆਵੇ ਰੀ। ਰਹਾਉ। ਸਰਣ ਸੁਹਾਗਣ ਚਰਨ ਸੀਸ ਧਰ, ਲਾਲਨ ਮੋਹ ਮਿਲਾਵਹਿ ਕਬ ਘਰ ਆਵੇ ਰੀ। ਇਹ ਸ਼ਲੋਕ ਦਾ ਅਰਥ ਹੈਗਾ ਏ, ਹੇ ਮੋਹਨ ਪ੍ਰਭੂ, ਜਿਵੇਂ ਪਤੀ ਤੋਂ ਵਿਛੋੜੀ ਹੋਈ ਇਸਤਰੀ ਭਾਵੇਂ ਜੇਕਰ ਹਾਰ, ਕੱਜਲ, ਕੱਪੜੇ, ਗਹਿਣੇ ਪਾਉਂਦੀ ਹੈ, ਪਰ ਵਿਛੋੜੇ ਦੇ ਕਾਰਨ ਹਾਹਾਕੇ ਵਿੱਚ ਉਸ ਨੂੰ ਨੀਂਦ ਨਹੀਂ ਆਉਂਦੀ। ਪਤੀ ਦੀ ਉਡੀਕ ਵਿੱਚ ਉਹ ਹਰ ਵੇਲੇ ਉਦਾਸ-ਉਦਾਸ ਰਹਿੰਦੀ ਹੈ ਤੇ ਸਹੇਲੀ ਪਾਸੋਂ ਪੁੱਛਦੀ ਹੈ, ਹੇ ਭੈਣ, ਮੇਰਾ ਪਤੀ ਕਦੋਂ ਘਰ ਆਵੇਗਾ? ਇਸੇ ਤਰ੍ਹਾਂ ਹੇ ਮੋਹਨ, ਤੈਥੋਂ ਵਿਛੋੜ ਕੇ ਮੈਨੂੰ ਸ਼ਾਂਤੀ ਨਹੀਂ ਆਉਂਦੀ। ਰਹਾਉ। ਹੇ ਮੋਹਨ ਪ੍ਰਭੂ, ਮੈਂ ਗੁਰਮੁਖ ਸੁਹਾਗਣ ਦੀ ਸ਼ਰਨ ਪੈਂਦੀ ਹਾਂ। ਉਸ ਦੇ ਚਰਨਾਂ ਉੱਤੇ ਆਪਣਾ ਸਿਰ ਧਰ ਕੇ ਪੁੱਛਦੀ ਹਾਂ, ਹੇ ਭੈਣ, ਮੈਨੂੰ ਸੋਹਣਾ ਲਾਲ ਮਿਲਾ ਦੇ, ਦੱਸ ਉਹ ਕਦੋਂ ਮੇਰੇ ਹਿਰਦੇ ਘਰ ਵਿੱਚ ਆਵੇਗਾ। ਫॉर ਮੋਰ ਵੀਡੀਓਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਓ ਮੇਰਾ YouTube channel Aman di Gurbani। Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।